ਓਰੀਜਨਲ ਹੈ ਨਾ?
ਹਾਂਜੀ।
ਲੈ ਲਿਖਾ ਬਈ ਅੱਗੇ ਹੋ ਕੇ। ਕਿੰਨਾ ਰੇਟ ਕਿਆ ਦੁਬਾਰੇ ਦੱਸੀ ਵੀਰੇ, ਮੈਨੂੰ ਯਕੀਨ ਨਹੀਂ ਹੋ ਰਿਹਾ।
ਇਹ ਭਾਜੀ 12 ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ।
12 ਲੱਖ ਦੀ?
ਹਾਂਜੀ।
22 ਮਾਡਲ?
22 ਮਾਡਲ।
ਇਨੋਵਾ ਕ੍ਰਿਸਟਾ ਪਹਿਲੇ ਨਾਂ ਦੀ ਤੇ ਚੱਲੀ ਵੀ 70,000।
ਹਾਂਜੀ।
ਤੇ ਇਹਦੇ ਤਾਂ ਫਿਰ ਪੂਰਾ ਹੀ ਲੋਨ ਹੋ ਜਾਊਗਾ?
ਪੂਰਾ ਫੁੱਲ ਫਾਈਨਾਂਸ ਕਰ ਦਾਂਗੇ।
ਲਓ ਜੀ, ਜ਼ੀਰੋ ਡਾਊਨ ਪੇਮੈਂਟ ਤੇ ਮਿਲ ਜੂ ਬਾਈ ਜੀ ਆਹ ਗੱਡੀ।
ਗ੍ਰੈਂਡ ਵਿਟਾਰਾ 2023 ਮਾਡਲ ਹੈ ਭਾਜੀ। ਅਲਫਾ ਮਾਡਲ ਹੈ, ਮੈਨੂਅਲ ਚ।
ਟੌਪ ਮਾਡਲ?
ਟੌਪ ਮਾਡਲ ਹੈ ਜੀ।
ਠੀਕ ਹੈ।
ਗੱਡੀ ਚੱਲੀ ਹੈ ਸਿਰਫ 13,000 ਕਿਲੋਮੀਟਰ।
23 ਮਾਡਲ, 13,000 ਚੱਲੀ।
13,000 ਚੱਲੀ।
ਟੌਪ ਮਾਡਲ ਅਲਫਾ।
ਹਾਂਜੀ।
ਠੀਕ ਹੈ। ਇਹ ਪੈਟਰੋਲ ਆ ਕੱਲੀ?
ਪੈਟਰੋਲ ਹੈ ਭਾਜੀ, ਇਹ ਆਂਦੀ ਹੀ ਪੈਟਰੋਲ ਹੈ।
ਠੀਕ ਹੈ, ਇਹ ਪਿਓਰ ਪੈਟਰੋਲ ਹੀ ਆਉਂਦੀ ਆ?
ਜੀ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਦੋਸਤੋ, ਨਵਾਂ ਬਲੌਗ ਲੈ ਕੇ ਆ ਗਏ ਬਾਈ ਜੀ। ਆਪਾਂ ਖੜੇ ਆ ਸ਼ਹਿਰ Amritsar, Castle Toyota UTrust ਦੇ ਉੱਤੇ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸਿਹਤਾਂ ਠੀਕ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ।
ਹਾਂਜੀ।
ਸਭ ਤੋਂ ਪਹਿਲਾਂ ਵੀਰੇ ਆਪਾਂ ਆਪਣੀ ਫਰਮ ਆ ਜਿਹੜੀ Toyota ਦੀ UTrust, ਇਹਦੇ ਬਾਰੇ ਦੱਸੀਏ।
ਇਹ ਭਾਜੀ Castle Toyota utrust ਇੱਥੇ ਯੂਜ਼ ਕਰਦਾ ਨਾ, ਇੱਕ ਪੂਰਾ Toyota ਦਾ ਆਊਟਲੈਟ ਹੈ ਜਿੱਥੇ ਨਵੀਆਂ ਦੇ ਨਾਲ ਪੁਰਾਣੀਆਂ ਗੱਡੀਆਂ ਵੀ ਤੁਹਾਨੂੰ ਮਿਲਦੀਆਂ ਤੇ ਕਿਲੋਮੀਟਰ ਦੀ ਵਾਰੰਟੀਜ਼ ਦੇ ਨਾਲ ਮਿਲਦੀਆਂ ਕਿ 2 ਸਾਲ ਤੇ 30,000 ਕਿਲੋਮੀਟਰ, ਏਜਿੰਗ ਦੇ ਅਕੋਰਡਿੰਗ ਡਿਪੈਂਡ ਹੁੰਦਾ ਕਿ 1 ਸਾਲ 15,000 ਕਿਲੋਮੀਟਰ, 2 ਸਾਲ 30,000 ਕਿਲੋਮੀਟਰ ਤੱਕ ਦੀ ਵਾਰੰਟੀ ਆਪਾਂ ਗੱਡੀਆਂ ਦੇ ਉੱਪਰ ਦਿੰਦੇ ਹਾਂ।
ਜੀ। ਠੀਕ ਹੈ। ਠੀਕ ਹੈ। ਮਤਲਬ ਕਿ ਪੁਰਾਣੀਆਂ ਗੱਡੀਆਂ ਵੀ ਹੁਣ ਭਰੋਸੇ ਯੋਗਤਾ ਨਾਲ ਮਿਲਣਗੀਆਂ।
ਭਰੋਸੇ ਤੇ। ਹਾਂਜੀ।
ਲਓ ਮਿੱਤਰੋ, Toyota ਦੀ ਵਾਰੰਟੀ ਮਿਲੂਗੀ ਤੁਹਾਨੂੰ ਪੁਰਾਣੀ ਗੱਡੀ ਦੇ ਉੱਤੇ ਵੀ, ਚਾਹੇ ਉਹ Toyota ਦੀ ਉਹ ਕਾਰ ਆ, ਚਾਹੇ ਅਦਰ ਬ੍ਰਾਂਡ ਆ।
ਜੀ, ਚਾਹੇ ਅਦਰ ਬ੍ਰਾਂਡ।
ਤੇ ਆਪਾਂ ਪਹਿਲੀ ਗੱਡੀ ਬਾਈ ਜੀ ਤੁਹਾਨੂੰ ਦਿਖਾਉਣੇ ਆ Toyota ਦੀ ਲੀਵਾ। ਦੱਸਿਓ ਵੀਰੇ ਗੱਡੀ ਬਾਰੇ।
ਹਾਂਜੀ। ਭਾਜੀ, ਇਟਿਓਸ ਲੀਵਾ 2014 ਮਾਡਲ ਆ, GD model, ਪਹਿਲੇ ਨਾਂ ਤੇ ਗੱਡੀ ਆ।
ਜੀ, ਠੀਕ ਹੈ।
1,30,000 ਕਿਲੋਮੀਟਰ ਵਿਦ ਰਿਕਾਰਡ ਕਾਰ ਚੱਲੀ ਆ।
ਠੀਕ ਹੈ।
ਠੀਕ ਹੈ ਜੀ, PB 5 Firozpur ਦਾ ਨੰਬਰ ਹੈ ਤੇ ਛੋਟੇ ਜਿਹੇ ਰੇਟ ਤੇ ਆ, 3.25 ਲੱਖ ਰੁਪਏ ਦੀ ਕਾਰ।
3.25 ਲੱਖ ਦੀ ਡੀਜ਼ਲ ਦੀ ਕਾਰ,
ਡੀਜ਼ਲ ਦੀ ਕਾਰ, 1,30,000 ਜੈਨੂਅਨ ਚੱਲੀ ਭਾਜੀ।
ਜੈਨੂਅਨ 1.30 ਚੱਲੀ ਹੈ ਤੇ 14 ਮਾਡਲ ਹੈ।
14 ਮਾਡਲ ਹੈ ਜੀ।
ਤੇ ਸ਼ੀਸ਼ੇ ਥਾਣੀ ਦਿਖਾ ਦੇ ਮਿੱਤਰਾ, ਗੱਡੀ ਲੌਕ ਆ। ਤੇ ਵੀਰੇ ਰੇਟ ਕਿੰਨਾ ਕਿਹਾ ਇਹਦਾ?
ਅਨਲੌਕ ਕਰੀ ਆ। ਰੇਟ 3.25 ਲੱਖ ਰੁਪਏ।
3.25 ਲੱਖ ਦੇ। ਤੇ ਲੋਨ ਕਿੰਨੇ ਦਾ ਕਰਾ ਦੋਗੇ?
ਲੋਨ ਭਾਜੀ ਇਹ ਤੇ ਤੁਹਾਨੂੰ ਹੋ ਜਾਊਗਾ 2.5 ਲੱਖ ਰੁਪਇਆ ਲੋਨ ਹੋ ਜਾਊਗਾ।
2.5 ਲੱਖ ਦਾ ਮਗਰ
70 75,000 ਰੁਪਇਆ ਡਾਊਨ ਪੇਮੈਂਟ ਨਾਲ ਗੱਡੀ ਮਿਲ ਜੂ।
ਲੈ ਆਓ ਤੇ ਬਾਕੀ ਹੋ ਜੂ ਲੋਨ। ਅੱਗੇ ਆ ਗਈ ਬਾਈ ਜੀ Innova Crysta with paid number, ਦੱਸਿਓ ਵੀਰੇ।
ਭਾਜੀ, ਇਨੋਵਾ ਕ੍ਰਿਸਟਾ 2020 GX automatic ਦੀ ਕਾਰ ਹੈ। ਗੱਡੀ ਚੱਲੀ ਹੈ ਸਿਰਫ 90,000 ਕਿਲੋਮੀਟਰ, BS6 ਨਵੀਂ ਟੈਕਨੋਲੋਜੀ ਦਾ ਕਾਰ ਹੈ, ਜਿਹਦੇ 'ਚ ਮਤਲਬ ਕਿ ਦਿੱਲੀ NCR 'ਚ ਤੁਹਾਨੂੰ ਦਿੱਕਤ ਨਹੀਂ ਆਣੀ ਜਾਣ 'ਚ ਕਿਤੇ ਵੀ।
ਠੀਕ ਹੈ ਵੀਰੇ। ਮਤਲਬ ਆਲ ਇੰਡੀਆ ਚੱਲੂਗੀ।
ਆਲ ਇੰਡੀਆ ਚੱਲੂਗੀ ਜੀ ਕਾਰ।
ਠੀਕ ਹੈ ਵੀਰੇ। ਤੇ ਰੇਟ ਕੀ ਹੈ
ਹਾਂਜੀ। ਇਹਦਾ ਰੇਟ ਸਰ 18.5 ਲੱਖ ਰੁਪਇਆ ਰੇਟ ਹੈ ਤੇ ਇਹਦੇ ਤੇ ਲੋਨ ਜਿਹੜਾ ਤੁਹਾਨੂੰ ਹੋ ਜਾਏਗਾ 15 ਤੋਂ 16 ਲੱਖ ਰੁਪਇਆ, ਮਤਲਬ ਕਿ 2 ਤੋਂ 2.5 ਲੱਖ ਰੁਪਇਆ ਡਾਊਨ ਪੇਮੈਂਟ ਦਾ ਆਪਾਂ ਗੱਡੀ ਦੇ ਦਾਂਗੇ।
ਜੀ? ਤੇ ਜਿਹੜਾ ਮਾਣ ਤਾਨ ਮੌਕੇ ਤੇ ਹੋ ਜਾਊਗਾ।
ਮੌਕੇ ਤੇ ਹੋ ਜਾਊਗਾ।
ਲਓ ਜੀ, ਤੁਹਾਡਾ ਵਧੀਆ ਮਾਣ ਤਾਨ ਕੀਤਾ ਜਾਊ ਬਾਈ, ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਕੋਈ ਵੀ ਗੱਡੀ ਲੈਣ ਆਊਗਾ।
ਜੀ।
ਤੇ ਅੱਗੇ ਫਿਰ ਇਨੋਵਾ ਕ੍ਰਿਸਟਾ ਗ੍ਰੇ ਕਲਰ ਦੇ ਵਿੱਚ, ਦੱਸੋ ਵੀਰੇ।
ਇਹ ਇਨੋਵਾ ਕ੍ਰਿਸਟਾ ਭਾਜੀ 2022 ਮਾਡਲ ਹੈ, GX model ਹੈ, ਸਿਰਫ ਪੈਟਰੋਲ ਚ ਕਾਰ ਹੈ ਜੀ, ਪੈਟਰੋਲ ਦੀ।
ਠੀਕ ਹੈ, ਪੈਟਰੋਲ ਦੀ। ਠੀਕ ਹੈ।
70,000 ਕਿਲੋਮੀਟਰ ਚੱਲੀ ਹੈ। ਆਪਾਂ ਨਵੀਂ ਨਾਲੋਂ ਤੁਹਾਡਾ ਕਾਫੀ ਜ਼ਿਆਦਾ ਫਾਇਦਾ ਕਰਾ ਦੇਣਾ ਹੈ।
ਕਿੰਨਾ ਕੁ?
ਨਵੀਂ ਨਾਲੋਂ ਜੇ ਕਹਿ ਲਓ ਕਿ ਨਵੀਂ ਦਾ ਰੇਟ ਜਿਹੜਾ ਹੈਗਾ ਸੀ 24 ਲੱਖ ਰੁਪਏ ਦੀ ਕਾਰ ਸੀ, ਇਹ ਤੁਹਾਨੂੰ ਆਪਾਂ ਅੱਧੇ ਰੇਟ ਤੇ ਗੱਡੀ ਦੇ ਦੇਣੀ ਹੈ।
ਹਾਂ, ਅੱਧੇ ਰੇਟ ਤੇ 22 ਮਾਡਲ।
12 ਲੱਖ ਰੁਪਏ ਦੀ ਕਾਰ ਮਿਲ ਜੂਗੀ ਭਾਜੀ, 22 ਮਾਡਲ ਭਾਜੀ।
ਕੀ ਬਾਤ ਹੈ, 22 ਮਾਡਲ ਇਨੋਵਾ ਕ੍ਰਿਸਟਾ। ਓਨਰ ਕਿਹੜਾ ਵੀਰੇ ਦਾ?
ਪਹਿਲਾ ਭਾਜੀ, ਪਹਿਲਾ।
ਪਹਿਲਾ। ਚੱਲੀ ਕਿੰਨੀ ਕਾ ਹੈ?
70,000 ਕਿਲੋਮੀਟਰ।
70,000। ਤੇ ਕੰਡੀਸ਼ਨ ਦੀ ਬਾਈ ਜੀ ਬਿਲਕੁਲ ਆਲ ਓਰੀਜਨਲ ਹੈ ਨਾ?
ਹਾਂਜੀ।
ਲੈ ਲਿਖਾ ਬਈ ਅੱਗੇ ਹੋ ਕੇ।
ਕਿੰਨਾ ਰੇਟ ਕਿਆ ਦੁਬਾਰੇ ਦੱਸੀ ਵੀਰੇ ਮੈਨੂੰ।
ਇਹ ਭਾਜੀ 12 ਲੱਖ ਰੁਪਏ ਦੀ ਗੱਡੀ ਦੇ ਦਾਂਗੇ ਜੀ।
12 ਲੱਖ ਦੀ?
ਹਾਂਜੀ।
22 ਮਾਡਲ?
22 ਮਾਡਲ।
ਇਨੋਵਾ ਕ੍ਰਿਸਟਾ ਪਹਿਲੇ ਨਾਂ ਦੀ ਤੇ ਚੱਲੀ ਵੀ 70,000।
ਹਾਂਜੀ।
ਤੇ ਇਹਦੇ ਤਾਂ ਫਿਰ ਪੂਰਾ ਹੀ ਲੋਨ ਹੋ ਜਾਊਗਾ?
ਪੂਰਾ ਫੁੱਲ ਫਾਈਨਾਂਸ ਕਰ ਦਾਂਗੇ।
ਲਓ ਜੀ, ਜ਼ੀਰੋ ਡਾਊਨ ਪੇਮੈਂਟ ਤੇ ਮਿਲ ਜੂ ਬਾਈ ਜੀ ਆਹ ਗੱਡੀ। ਜਿਹੜੇ ਵੀਰ ਨੂੰ ਚਾਹੀਦੀ ਹੈ, ਫਟਾਫਟ ਕਾਲ ਕਰ ਲਓ ਵੀ ਛੇਤੀ ਵਿਕੂਗੀ ਗੱਡੀ।
ਹਾਂਜੀ।
ਤੇ ਅੱਗੇ ਆ ਗਈ ਚਿੱਟੇ ਰੰਗ ਦੇ ਵਿੱਚ।
ਇਹ 2019 ਮਾਡਲ ਆ ਭਾਜੀ, ZX automatic, 2.8 engine ਦੇ ਨਾਲ ਗੱਡੀ ਹੈ।
ਠੀਕ ਹੈ।
ਠੀਕ ਹੈ ਜੀ, ਇਹ ਲਿਮਟਿਡ ਐਡੀਸ਼ਨ ਮਾਡਲ ਆਇਆ ਸੀ ਇਹਦੇ ਚ ਕਿ ਕਰੀਮ ਇੰਟੀਰੀਅਰ ਆਂਦਾ ਇਹਦੇ ਚ ਤੇ 2.8 ਇੰਜਨ ਹੈ।
ਠੀਕ ਹੈ।
ਇਹਨੂੰ ਕਹਿ ਲਓ ਕਿ ਰਾਕੇਟ ਇੰਜਨ ਹੀ ਕਹਿ ਦਿੰਦੇ ਆ। ਠੀਕ ਹੈ ਜੀ, ਤੇ ਇਹ ਗੱਡੀ ਚੱਲੀ ਹੈ 95,000 ਕਿਲੋਮੀਟਰ।
ਠੀਕ ਹੈ।
ਫਸਟ ਓਨਰ ਦੀ ਕਾਰ ਹੈ, ਇੰਸ਼ੋਰੈਂਸ ਇਹਦੀ ਫੁੱਲ ਹੈ, ਗੱਡੀ ਦੀ ਕੰਡੀਸ਼ਨ ਦੇਖੋ।
ਤੇ ਰੇਟ ਕੀ ਹੈ?
ਰੇਟ ਭਾਜੀ ਇਹ ਤੁਹਾਨੂੰ ਕਾਰ ਦੇ ਦਾਂਗੇ, ਜਿਹੜੀ ਅਸੀਂ ਦੇਣ ਵਾਲਾ ਰੇਟ ਹੈ, 18 ਲੱਖ ਰੁਪਏ ਦੀ ਕਾਰ ਦੇ ਦਾਂਗੇ।
18 ਲੱਖ ਦੀ?
ਹਾਂਜੀ।
2.8 Top model।
8 Z automatic 2019।
ਠੀਕ ਹੈ ਜੀ। ਤੇ ਇਹਦੇ ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਹੈ?
ਡਾਊਨ ਪੇਮੈਂਟ ਇਹ ਤੇ ਭਾਜੀ 3 ਲੱਖ ਰੁਪਏ ਲੈ ਆਓ।
ਲੈ ਆਓ ਜੀ, ਬਾਕੀ ਹੋ ਜਾਊਗਾ ਲੋਨ। ਅੱਗੇ ਆ ਗਈ ਸਿਲਵਰ ਕਲਰ।
ਇਹ ਨੋਵਾ ਕ੍ਰਿਸਟਾ ਭਾਜੀ 16 ਮਾਡਲ ਹੈ, ZX automatic.
ਠੀਕ ਹੈ।
ਨਵੀਂ ਸ਼ੇਪ 'ਚ ਅਪਗ੍ਰੇਡ ਕੀਤੀ ਹੈ ਜੀ।
ਠੀਕ ਹੈ।
ਫੇਸਲਿਫਟ ਹੋਇਆ 2021 22 ਮਾਡਲ 'ਚ। ਠੀਕ ਹੈ ਜੀ, ਪੇਡ ਨੰਬਰ ਹੈ 0025। ਹਾਂਜੀ, ਇਹ ਤੁਹਾਨੂੰ ਗੱਡੀ ਦੇ ਦਾਂਗੇ ਸਰ, 13 ਕੁ ਲੱਖ ਰੁਪਏ ਦੀ ਕਾਰ ਦੇ ਦਾਂਗੇ।
13 ਲੱਖ ਦੀ, ਪੇਡ ਨੰਬਰ ਵਾਲੀ, 16 ਮਾਡਲ, ZX manual, ਸਭ ਤੋਂ ਟੌਪ ਮਾਡਲ।
ਹਾਂਜੀ।
ਠੀਕ ਹੈ ਵੀਰੇ, ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਇਹ ਵੀ ਭਾਜੀ 2 ਤੋਂ 2.5 ਲੱਖ ਰੁਪਏ ਜੀ।
2.5 ਲੱਖ ਰੁਪਈਆ ਜੀ। ਤੇ ਅੱਗੇ ਫੇਰ ਬਾਈ ਜੀ ਗ੍ਰੇ ਕਲਰ ਦੇ ਵਿੱਚ ਇਨੋਵਾ।
ਇਹ ਭਾਜੀ ਕ੍ਰਿਸਟਾ ਹੈਗੀ ਆ, 2019 GX model ਹੈ, ਮੈਨੂਅਲ 'ਚ, ਗੱਡੀ ਚੱਲੀ ਹੈ 2.5 ਲੱਖ ਕਿਲੋਮੀਟਰ ਵਿਦ ਰਿਕਾਰਡ।
ਠੀਕ ਹੈ।
ਠੀਕ ਹੈ ਜੀ, ਪਹਿਲੇ ਨਾਂ ਤੇ ਕਾਰ ਹੈ, ਨਵੀਂ ਸ਼ੇਪ 2025 ਚ ਫੇਸਲਿਫਟ ਕੀਤਾ ਜੀ।
ਠੀਕ ਹੈ, ਇਹਦੇ ਪਲੇਟ ਨਹੀਂ ਲੱਗੀ ਹੋਈ, ਨੰਬਰ?
ਹਾਂਜੀ, ਨੰਬਰ ਇਹਦਾ ਹੁਸ਼ਿਆਰਪੁਰ ਦਾ ਜੀ, PB 7 ਹੈ ਜੀ।
ਠੀਕ ਹੈ।
ਪਹਿਲੇ ਨਾਂ ਤੇ ਕਾਰ ਹੈ। ਉਹ ਪਿੱਛੇ ਬੈਕ ਸਾਈਡ ਤੇ ਲੱਗੀ ਹੋਊਗੀ ਪਲੇਟ।
ਠੀਕ ਹੈ। ਟਾਇਰ ਯੋਕੋਹਾਮਾ ਦੇ ਹੈ?
ਹਾਂਜੀ।
ਨਵੇਂ ਟਾਇਰ।
ਬ੍ਰਾਂਡ ਨਿਊ ਟਾਇਰ ਹੈ।
ਲੈ ਮਿੱਤਰ, ਅੰਦਰੋਂ ਵੀ ਦਿਖਾ ਦੇ। ਤੇ ਇਹਦਾ ਕੀ ਰੇਟ ਆ ਵੀਰੇ?
ਇਹ ਭਾਜੀ ਤੁਹਾਨੂੰ ਕਾਰ ਦੇ ਦਾਂਗੇ 12.5 ਲੱਖ ਰੁਪਏ।
12.5 ਲੱਖ ਦੀ?
ਹਾਂਜੀ।
ਠੀਕ ਹੈ ਜੀ, ਤੇ 2.5 ਲੱਖ ਡਾਊਨ ਪੇਮੈਂਟ?
2.5 ਲੱਖ ਰੁਪਏ।
ਜੀ। ਅੱਗੇ ਫੇਰ ਬਾਈ ਜੀ ਕ੍ਰਿਸਟਾ ਖੜੀ ਆ।
ਕ੍ਰਿਸਟਾ 2019 GX model, manual ਚ, PB02, first owner ਦੀ ਕਾਰ, ਇੰਸ਼ੋਰੈਂਸ ਫੁੱਲ, 1,47,000 ਕਿਲੋਮੀਟਰ ਵਿਦ ਰਿਕਾਰਡ ਚੱਲੀ ਆ ਜੀ। ਪਹਿਲੇ ਨਾਂ ਤੇ ਆ।
ਠੀਕ ਹੈ।
ਇਹ 13.5 ਲੱਖ ਰੁਪਏ ਦੀ ਗੱਡੀ ਦੇ ਦਾਂਗੇ ਭਾਜੀ।
13.5 ਲੱਖ ਦੀ ਇਹ ਮਿਲ ਜੂ ਬਾਈ ਜੀ, 2.5 ਲੱਖ ਰੁਪਏ ਇਹਦੇ ਵਾਸਤੇ ਲੈ ਆਇਓ, ਬਾਕੀ ਲੋਨ ਹੋ ਜੂ। ਕੰਡੀਸ਼ਨ ਦੀ ਇਹ ਵੀ ਗੱਡੀ ਵਧੀਆ। ਅੱਗੇ ਕਾਰ ਆ ਗਈ ਬਾਈ ਜੀ ਹਾਈ ਰਾਈਡਰ, ਦੱਸਿਓ ਵੀਰੇ ਇਹਦੇ ਬਾਰੇ।
ਭਾਜੀ ਅਰਬਨ ਕਰੂਜ਼ਰ ਹਾਈ ਰਾਈਡਰ ਹੈ, ਜੀ ਮਾਡਲ ਹੈ, ਹਾਈਬ੍ਰਿਡ ਚ, ਫੁੱਲੀ ਹਾਈਬ੍ਰਿਡ, ਜਿਹੜਾ ਹੈ ਕਿ ਬੈਟਰੀ ਦੇ ਨਾਲ ਹੀ ਚੱਲਦੀ ਹੈ ਕਾਰ। 40 ਤੱਕ ਸਪੀਡ ਬੈਟਰੀ ਤੇ ਰਹਿੰਦੀ ਹੈ। 40 ਤੋਂ ਲੈ ਕੇ 100 ਤੱਕ ਬੈਟਰੀ ਪਲੱਸ ਪੈਟਰੋਲ ਹੋ ਜਾਂਦੀ ਹੈ।
ਠੀਕ ਹੈ, ਫਿਰ ਐਵਰੇਜ ਵੱਧ ਜਾਂਦੀ ਹੈ ਕਾਰ ਦੀ।
ਐਵਰੇਜ ਵੱਧ ਜਾਂਦੀ ਹੈ, ਜਿਹਦੇ ਨਾਲ ਐਵਰੇਜ ਇਹਦੀ ਤੁਹਾਨੂੰ 28 ਤੋਂ 29 ਦੀ ਐਵਰੇਜ ਆਣੀ ਹੀ ਆਣੀ ਹੈ। ਸ਼ੋਰ ਸ਼ੋਰ ਹੈ।
ਲਓ ਜੀ।
ਗੱਡੀ ਚੱਲੀ ਹੈ 7000 ਕਿਲੋਮੀਟਰ ਭਾਜੀ।
ਸਿਰਫ?
ਸਿਰਫ 7000।
ਮਾਡਲ ਕਿੰਨਾ?
2024 ਜੀ।
24 ਮਾਡਲ, 7000 ਚੱਲੀ ਹੋਈ।
ਹਾਂਜੀ।
ਠੀਕ ਹੈ ਵੀਰੇ।
ਸਾਰੀ ਗੱਡੀ ਪੇਂਟ ਦੀ ਆਲ ਓਰੀਜਨਲ ਕਾਰ ਹੈ। ਕੋਈ ਵੀ ਪੀਸ ਇਹਦਾ ਰੀਪੇਂਟਡ ਨਹੀਂ ਹੈ।
ਤੇ ਸਕ੍ਰੈਚ ਵੀ ਕੋਈ ਦਿਖਦਾ ਨਹੀਂ?
ਸਕ੍ਰੈਚ ਵੀ ਕੋਈ ਨਹੀਂ, ਸਕ੍ਰੈਚਲੈਸ ਕਾਰ ਹੈ ਜੀ।
ਤੇ ਵੀਰੇ ਰੇਟ ਕੀ ਹੈ?
ਰੇਟ ਭਾਜੀ ਇਹ ਕਾਰ ਦੇ ਦਾਂਗੇ ਤੁਹਾਨੂੰ 16.5 ਲੱਖ ਰੁਪਏ।
16.5 ਲੱਖ ਦੀ?
ਹਾਂਜੀ।
ਤੇ ਡਾਊਨ ਪੇਮੈਂਟ ਕਿੰਨੀ?
ਡਾਊਨ ਪੇਮੈਂਟ ਇਹਦੇ ਤੇ ਭਾਜੀ 2 ਲੱਖ ਰੁਪਏ ਲੈ ਆਓ।
ਲਓ ਜੀ, 2 ਲੱਖ ਰੁਪਈਆ ਲੈ ਆਓ, ਬਾਕੀ ਹੋ ਜੂ ਲੋਨ। ਨੰਬਰ ਪੰਜਾਬ ਦਾ ਹੀ ਆ?
ਨੰਬਰ ਪੰਜਾਬ ਦਾ, Amritsar ਦਾ ਨੰਬਰ ਹੈ।
ਹਾਂ, ਤੇ ਜੇ ਤੁਸੀਂ ਨਵੀਂ ਪਲਾਨ ਕਰ ਰਹੇ ਹੋ, ਇਹਦੇ 'ਚ ਤੁਹਾਡੇ ਬਹੁਤ ਸਾਰੇ ਪੈਸੇ ਬਚ ਜਾਣੇ ਨੇ। ਇੱਕ ਵਾਰ ਦੇਖ ਲਿਓ, ਚੈੱਕ ਕਰ ਲਿਓ। ਤੇ ਅੱਗੇ ਆ ਗਈ ਚਿੱਟੇ ਰੰਗ ਦੀ ਇਨੋਵਾ ਕ੍ਰਿਸਟਾ, ਦੱਸਿਓ।
ਇਹ ਭਾਜੀ 2021 ਮਾਡਲ ਹੈ, VX, ਜਿਹੜਾ ਮਿਡਲ ਮਾਡਲ ਆਉਂਦਾ ਇਹਨਾਂ ਦਾ, G ਤੋਂ ਉੱਪਰ ਲਾਂਦਾ V। ਇਹ VX model ਹੈ, ਪ੍ਰੋਜੈਕਟਰ ਹੈਡਲੈਂਪ ਵਾਲਾ। ਗੁਰਦਾਸਪੁਰ ਦਾ ਨੰਬਰ ਹੈ, PB06।
ਠੀਕ ਹੈ।
ਪਹਿਲੇ ਨਾਂ ਤੇ ਕਾਰ ਹੈ, 1,30,000 ਕਿਲੋਮੀਟਰ ਵਿਦ ਰਿਕਾਰਡ ਚੱਲੀ ਹੈ।
ਠੀਕ ਹੈ।
ਤੇ ਤਕਰੀਬਨ ਓਰੀਜਨਲ ਕਾਰ ਹੈ।
ਲੈ ਮਿੱਤਰਾ, ਅੰਦਰੋਂ ਕੰਡੀਸ਼ਨ ਚੈੱਕ ਕਰਾ, ਬਹੁਤ ਵਧੀਆ ਕੰਡੀਸ਼ਨ ਦੀ ਕਾਰ ਆ। ਤੇ ਵੀਰੇ, ਰੇਟ ਕੀ ਹੈ?
ਰੇਟ ਭਾਜੀ ਇਹ ਕਾਰ ਤੁਹਾਨੂੰ ਦੇ ਦਾਂਗੇ 18 ਲੱਖ ਰੁਪਏ ਦੀ।
18 ਲੱਖ ਦੀ?
ਹਾਂਜੀ।
ਤੇ ਇਹਦੇ ਵਾਸਤੇ ਵੀ 2.5 ਲੱਖ ਰੁਪਏ ਡਾਊਨ?
2.5 ਲੱਖ ਰੁਪਏ ਡਾਊਨ।
ਠੀਕ ਹੈ ਜੀ। ਤੇ ਅਗਲੀ ਗੱਡੀ ਚਿੱਟੇ ਰੰਗ ਦੀ ਹਾਈ ਰਾਈਡਰ ਖੜੀ ਆ।
ਇਹ ਭਾਜੀ ਵੈਸੇ ਤੇ ਬੁੱਕ ਆ ਕਾਰ। ਹਾਂਜੀ ਹਾਂਜੀ, ਇਹ ਕਾਰ ਬੁੱਕ।
ਇਹ ਰਹਿਣ ਦੀ ਫਿਰ?
ਇਹ ਰਹਿਣ ਦਿੰਨੇ ਆਪਾਂ।
ਠੀਕ ਹੈ ਜੀ।
ਇਹ ਗ੍ਰੈਂਡ ਵਿਟਾਰਾ ਆ ਭਾਜੀ।
ਮਾਰੂਤੀ Suzuki grand Vitara.
Grand Vitara 2023 model ਹੈ ਭਾਜੀ। ਅਲਫਾ ਮਾਡਲ ਹੈ, ਮੈਨੂਅਲ ਚ।
Top model.
Top model ਹੈ ਜੀ।
ਠੀਕ ਹੈ।
ਗੱਡੀ ਚੱਲੀ ਹੈ ਸਿਰਫ 13,000 ਕਿਲੋਮੀਟਰ।
23 ਮਾਡਲ, 13,000 ਚੱਲੀ।
13,000 ਚੱਲੀ।
Top model alpha.
ਹਾਂਜੀ।
ਠੀਕ ਹੈ। ਇਹ ਪੈਟਰੋਲ ਆ ਕੱਲੀ?
ਪੈਟਰੋਲ ਹੈ ਭਾਜੀ, ਇਹ ਆਂਦੀ ਹੀ ਪੈਟਰੋਲ ਹੈ।
ਇਹ ਪਿਓਰ ਪੈਟਰੋਲ ਹੀ ਆਉਂਦੀ ਆ?
ਜੀ।
ਠੀਕ ਹੈ ਜੀ। ਤੇ ਫੀਚਰ ਇਹਦੇ ਵਿੱਚ ਸਾਰੀ ਆ ਜਾਂਦੇ ਬਈ ਕੰਪਨੀ ਦੇ ਅਲਾਏ, ਕੀਲੈਸ ਐਂਟਰੀ।
ਹਾਂਜੀ, ਕੀਲੈਸ ਐਂਟਰੀ ਹੈ।
ਕੀਲੈਸ ਐਂਟਰੀ ਕਰਕੇ ਵੀ ਦਿਖਾਤੀ, ਪੁਸ਼ ਬਟਨ ਸਟਾਰਟ ਤੇ ਸਟੀਅਰਿੰਗ ਕੰਟਰੋਲ, ਕਰੂਜ਼ ਕੰਟਰੋਲ, ਸਾਰਾ ਕੁਝ ਹੀ ਹੈ।
ਸਾਰੇ ਹਰ ਇੱਕ ਫੀਚਰ ਇਹਦੇ ਚ ਮਿਲ ਜਾਂਦਾ ਜੀ।
ਤੇ ਵੀਰੇ, ਦਾ ਰੇਟ ਕੀ ਹੈ?
ਰੇਟ ਭਾਜੀ ਇਹ 12,75,000 ਦੀ ਹੈ।
12 ਲੱਖ ਤੇ 75,000।
ਹਾਂਜੀ ਹਾਂਜੀ।
ਠੀਕ ਹੈ। ਤੇ 275 ਡਾਊਨ ਪੇਮੈਂਟ ਨਾਲ ਬਾਕੀ ਲੋਨ ਹੋ ਜਾਊਗਾ?
ਮੈਂ ਕਿਹਾ ਭਾਜੀ ਤੁਸੀਂ 2 ਲੱਖ ਰੁਪਏ ਲਾਏ ਹੋ, 75 ਛੱਡੋ।
75 ਵੀ ਛੱਡੀਏ?
75 ਵੀ ਛੱਡੋ।
ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਬਾਕੀ ਹੋ ਜੂ ਲੋਨ। ਤੇ ਅੱਗੇ ਕੈਮਰੀ ਦਿਖਾਈਏ?
ਕੈਮਰੀ ਦੇਖ।
ਦਿਖਾ ਮਿੱਤਰਾ, ਪਹਿਲੀ ਕੈਮਰੀ, ਪੇਡ ਨੰਬਰ 0049।
ਹਾਂਜੀ।
ਮਾਡਲ ਕਿੰਨਾ ਵੀਰੇ ਇਹ?
ਇਹ 2023 ਮਾਡਲ ਹੈ ਭਾਜੀ। ਇਹ ਹਾਈਬ੍ਰਿਡ ਕਾਰ ਹੈ। ਵਰਲਡ ਦੀ ਸਭ ਤੋਂ ਜ਼ਿਆਦਾ ਵਿਕਣ ਵਾਲੀ ਕਾਰ ਹੈ ਭਾਜੀ ਇਹ।
ਹੂੰ ਬਿਲਕੁਲ।
ਜੀ, ਤੇ Amritsar ਦਾ ਨੰਬਰ ਹੈ, ਛੋਟਾ ਨੰਬਰ ਹੈ, ਪੇਡ ਨੰਬਰ ਹੈ।
ਠੀਕ ਹੈ।
0049।
ਚੱਲੀ ਕਿੰਨੀ?
ਇਹ ਗੱਡੀ ਚੱਲੀ ਹੈ 30,000 ਕਿਲੋਮੀਟਰ ਭਾਜੀ।
23 ਮਾਡਲ, ਪਹਿਲੇ ਨਾਂ ਦੀ, 30,000 ਚੱਲੀ।
ਜੀ।
ਲੈ ਮਿੱਤਰਾ, ਅੰਦਰੋਂ ਚੈੱਕ ਕਰਾ। ਤੇ ਵੀਰੇ, ਰੇਟ ਕੀ ਹੈ?
ਰੇਟ ਭਾਜੀ ਇਹਦਾ ਹੈਗਾ ਏ 35 ਲੱਖ ਰੁਪਈਆ ਭਾਜੀ।
35 ਲੱਖ, ਮਾਣ ਤਾਣ ਮੌਕੇ ਤੇ ਹੋ ਜਾਊਗਾ?
ਮਾਣ ਤਾਣ ਮੌਕੇ ਤੇ।
ਠੀਕ ਹੈ ਜੀ। ਤੇ ਡਾਊਨ ਪੇਮੈਂਟ ਕਿੰਨੀ ਚਾਹੀਦੀ ਆ?
ਡਾਊਨ ਪੇਮੈਂਟ ਇਹਦੇ ਤੇ ਭਾਜੀ ਤਕਰੀਬਨ ਫੁੱਲ ਫਾਈਨਾਂਸ ਵੀ ਹੋ ਸਕਦਾ, ਸਿਬਲ ਤੇ ਡਿਪੈਂਡ ਕਰਦਾ ਆਪਣੇ ਤੇ। ਬਾਕੀ ਉਦਾਂ ਲੱਖ, 2 ਲੱਖ ਰੁਪਈਆ, 3 ਲੱਖ ਰੁਪਈਆ ਗੱਡੀ ਤੇ ਡਾਊਨ ਪੇਮੈਂਟ ਲੈ ਕੇ ਚੱਲੋ।
ਜੇ ਤੁਹਾਡੀ ਪ੍ਰੋਫਾਈਲ ਵਧੀਆ ਬਾਈ ਜੀ, ਚਾਹੇ ਸਾਰਾ ਲੋਨ ਕਰਾ ਲਿਓ। ਤੇ ਅਗਲੀ ਗੱਡੀ ਦਿਖਾ ਮਿੱਤਰਾ, ਇਹ ਵੀ ਕੈਮਰੀ ਹੋਈ ਆ। ਤੇ ਇਹ ਕਿੰਨਾ ਮਾਡਲ ਹੈ?
ਇਹ ਵੀ 23 ਮਾਡਲ ਹੈ ਭਾਜੀ। ਇਹਦਾ ਵੀ ਪੇਡ ਨੰਬਰ ਹੈ 3456।
3 4 5
5 6 ਗਿਣਤੀ ਹੀ ਆ ਪੂਰੀ। ਇਹ ਚੱਲੀ ਹੈ 26,000 ਕਿਲੋਮੀਟਰ ਭਾਜੀ।
ਅੱਛਾ, ਉਹ 30 ਚੱਲੀ ਸੀ, ਇਹ 26 ਚੱਲੀ ਆ।
ਇਹ 26 ਚੱਲੀ ਹੈ।
ਇਹ ਵੀ 23 ਆ, ਇਹ ਵੀ ਪਹਿਲੇ ਨਾਂ ਦੀ ਆ।
ਇਹ ਵੀ ਪਹਿਲੇ ਨਾਂ ਦੀ।
26,000 ਚੱਲੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਤੇ ਇਹਦਾ ਕੀ ਰੇਟ ਆ?
ਇਹਦਾ ਰੇਟ ਭਾਜੀ 35.5 ਲੱਖ ਰੁਪਈਆ ਭਾਜੀ।
35.5 ਲੱਖ?
ਹਾਂਜੀ ਹਾਂਜੀ।
ਠੀਕ ਹੈ। ਤੇ ਇਹਦੇ ਵਾਸਤੇ ਕਿੰਨੀ ਡਾਊਨ ਪੇਮੈਂਟ?
ਭਾਈ 2 ਤੋਂ 2.5 ਲੱਖ ਰੁਪਈਆ।
2.5 ਲੱਖ ਰੁਪਇਆ ਲਿਓ ਬਾਈ ਜੀ, ਬਾਕੀ ਹੋ ਜੂ ਲੋਨ। ਕੈਮਰੀ ਬਾਈ ਜੀ ਲਗਜ਼ਰੀ ਕਾਰ ਆ, Toyota ਦੀ ਜਾਣੀ ਪਛਾਣੀ ਕਾਰ, ਮਤਲਬ ਬਹੁਤ ਜ਼ਿਆਦਾ ਵਿਕਦੀ ਆ। ਜਿਹੜੇ ਵੀਰ ਚਲਾਉਂਦੇ ਆ, ਉਹਨਾਂ ਨੂੰ ਤਾਂ ਪਤਾ ਹੀ ਆ ਇਹਦੇ ਬਾਰੇ, ਹਨਾ। ਤੇ ਅੱਗੇ ਆ ਗਿਆ ਬਾਈ ਜੀ Toyota ਦਾ ਫੋਰਚੂਨਰ।
ਫੋਰਚੂਨਰ ਭਾਜੀ, ਫੋਰਚੂਨਰ ਭਾਜੀ 2019 ਮਾਡਲ ਹੈ, 4x4 automatic ਹੈ ਨਿਊ ਸ਼ੇਪ ਦੀ ਕਿੱਟ ਲੱਗੀ ਹੈ ਇਹਨੂੰ ਭਾਜੀ।
ਜੀ। ਓਕੇ।
ਹਾਂਜੀ, ਇਹ ਮਤਲਬ ਕਿ 2025 ਮਾਡਲ 'ਚ ਅਪਗ੍ਰੇਡ ਕੀਤੀ, ਨਵੀਂ ਸ਼ੇਪ 'ਚ ਕਨਵਰਟ ਹੈ।
ਨਵੀਂ ਸ਼ੇਪ ਦੇ ਵਿੱਚ ਠੀਕ ਹੈ।
ਗੱਡੀ ਵਿਦ ਰਿਕਾਰਡ ਚੱਲੀ ਹੈ ਭਾਜੀ 1,70,000।
ਠੀਕ ਹੈ।
ਪਹਿਲੇ ਨਾਂ ਤੇ ਕਾਰ ਹੈ। ਇਹਦਾ ਵੀ ਛੋਟਾ ਹੀ ਨੰਬਰ ਹੈ ਭਾਜੀ, VIP number ਹੈ 0089।
ਨੰਬਰ ਇਹਦਾ ਜੀ।
ਹਾਂਜੀ।
ਲਓ ਜੀ, ਕਰੋ ਚੈੱਕ ਅੰਦਰੋਂ। ਨਵੀਂ ਸ਼ੇਪ ਦੇ ਵਿੱਚ ਕਨਵਰਟ 4x2।
4x4 auto ਭਾਜੀ।
4x4 auto, top model ਹੀ ਆ ਗਿਆ।
ਟੌਪ ਮਾਡਲ ਹੈ ਜੀ।
ਠੀਕ ਹੈ ਵੀਰੇ, ਤੇ ਇਹਦਾ ਕੀ ਰੇਟ ਹੈ?
ਇਹ ਭਾਜੀ ਕਾਰ ਦੇਣ ਵਾਲਾ ਰੇਟ ਦਸੀਏ ਤੇ 27,75,000 ਦੀ ਕਾਰ ਦੇ ਦਾਂਗੇ।
27,75,000 ਦੀ, 19 ਮਾਡਲ 4x4।
4x4 auto.
ਠੀਕ ਹੈ ਵੀਰੇ।
ਹਾਂਜੀ।
ਤੇ ਅੱਗੇ ਆ ਗਈ
BMW Beamer ਭਾਜੀ, 3 ਸੀਰੀਜ਼ ਹੈ, 2015 ਮਾਡਲ ਹੈ।
15 ਮਾਡਲ, 320।
320।
ਠੀਕ ਹੈ।
ਇਹ ਗੱਡੀ ਚੱਲੀ ਹੈ 75,000 ਕਿਲੋਮੀਟਰ।
75,000?
75,000।
ਨੰਬਰ ਇਹਦਾ ਵੀ ਪੰਜਾਬ ਦਾ?
ਨੰਬਰ ਇਹਦਾ ਵੀ ਪੰਜਾਬ ਦਾ।
ਨੰਬਰ ਤੁਹਾਡੇ ਕੋਲ ਮੈਨੂੰ ਲੱਗਦਾ ਸਾਰੀ ਪੰਜਾਬ ਆ, ਬਾਹਰਲਾ ਕੱਟ
ਆਪਾਂ ਕੱਟ ਨੰਬਰ ਲੈਂਦੇ ਨਾ ਲੈਂਦੇ ਆ ਤੇ ਭਾਜੀ ਨਾ ਵੇਚਦੇ ਆ।
ਠੀਕ ਹੈ।
ਹਾਂਜੀ, ਸਾਡੇ ਕੋਲ ਸਿਰਫ ਪੰਜਾਬ ਦੇ ਨੰਬਰ ਹੀ ਮਿਲਦੇ।
15 ਮਾਡਲ ਹੈ।
15 ਮਾਡਲ ਹੈ, 3 ਸੀਰੀਜ਼, ਸਿਰਫ 75,000 ਕਿਲੋਮੀਟਰ ਚੱਲੀ ਹੈ।
ਠੀਕ ਹੈ ਜੀ।
ਦੂਜੇ ਨਾਂ ਤੇ ਕਾਰ ਹੈ ਭਾਜੀ।
ਠੀਕ ਹੈ।
ਹਾਂਜੀ।
ਤੇ ਰੇਟ ਇਹਦਾ?
ਇਹ ਰੇਟ ਭਾਜੀ 8.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
8.5 ਲੱਖ ਦੀ।
ਹਾਂਜੀ।
ਠੀਕ ਹੈ ਜੀ, 2.5-3 ਲੱਖ ਡਾਊਨ ਪੇਮੈਂਟ।
ਜੀ।
ਬਾਕੀ ਹੋ ਜੂ ਲੋਨ। ਅੱਗੇ ਆ ਗਈ ਵਰਨਾ ਚਿੱਟੇ ਰੰਗ ਦੀ, ਦੱਸੋ ਵੀਰੇ।
ਵਰਨਾ ਭਾਜੀ 2022 ਮਾਡਲ ਹੈ ਜੀ।
2022 ਮਾਡਲ।
ਹਾਂਜੀ, SX automatic ਕਾਰ ਆ ਭਾਜੀ।
ਡੀਜ਼ਲ?
ਪੈਟਰੋਲ ਚ ਭਾਜੀ।
ਪੈਟਰੋਲ ਚ।
ਆਟੋਮੈਟਿਕ ਚ ਕਾਰ ਹੈ, ਗੱਡੀ ਚੱਲੀ ਸਿਰਫ 35,000 ਕਿਲੋਮੀਟਰ ਹੈ।
ਲਓ ਜੀ, 35,000 ਚੱਲੀ, ਆਟੋਮੈਟਿਕ ਕਾਰ ਹੈ, SX sunroof ਵਾਲੀ। ਅਲਾਏ ਚੈੱਕ ਕਰੋ ਕਿੰਨੇ ਸੋਹਣੇ ਪਏ ਹੋਏ ਨੇ, ਅੰਦਰੋਂ ਵੀ ਚੈੱਕ ਕਰੋ, ਨਵੀਂ ਕਾਰ। ਤੇ ਵੀਰੇ ਰੇਟ?
ਰੇਟ ਭਾਜੀ ਇਹ ਤੁਹਾਨੂੰ ਕਾਰ ਦੇ ਦਾਂਗੇ 10.5 ਲੱਖ ਰੁਪਏ।
10.5 ਲੱਖ ਦੀ।
ਜੀ।
ਠੀਕ ਹੈ ਜੀ। ਤੇ ਅੱਗੇ ਆ ਗਈ?
ਇਹ ਆ ਗਈ Innova high cross.
High cross.
ਇਹ 2023 ਮਾਡਲ ਹੈ ਭਾਜੀ। ਇਹ ZXO, ZX optional model ਆਂਦਾ, ਸਭ ਤੋਂ ਉੱਪਰਲਾ ਮਾਡਲ ਹੈ ਭਾਜੀ। ਤੇ ਗੱਡੀ ਹਾਈਬ੍ਰਿਡ ਚ, ਫੁੱਲੀ ਹਾਈਬ੍ਰਿਡ ਹੈ।
Hybrid ਚ ਆਉਂਦੀ ਹੈ?
45,000 ਕਿਲੋਮੀਟਰ ਕਾਰ ਚੱਲੀ ਹੈ। Amritsar ਦਾ ਨੰਬਰ ਹੈ।
ਠੀਕ ਹੈ।
ਇਹ ਵੀ ਤੁਹਾਨੂੰ ਦੇ ਦਾਂਗੇ ਕਾਰ 30 ਲੱਖ 50 ਹਜ਼ਾਰ ਦੀ।
30 ਲੱਖ 50 ਹਜ਼ਾਰ ਦੀ। ਹੁਣ ਜੇ ਆਪਾਂ ਨਵੀਂ ਦੀ ਗੱਲ ਕਰੀਏ, ਨਵੀਂ ਕਿੰਨੀ?
ਨਵੀਂ ਇਸ ਵੇਲੇ ਭਾਜੀ 38 ਲੱਖ ਰੁਪਏ ਦੀ ਕਾਰ ਪੈਂਦੀ ਹੈ।
38 ਲੱਖ ਦੀ, ਮਤਲਬ 7.5 ਲੱਖ ਰੁਪਏ ਦਾ।
ਸਾਢੇ ਕੁ 7 ਲੱਖ ਰੁਪਏ ਦਾ ਮੋਟਾ ਮੋਟਾ ਫਾਇਦਾ ਹੈ।
ਠੀਕ ਹੈ ਵੀਰੇ, ਤੇ ਇਹਦੇ ਵਾਸਤੇ ਕਿੰਨੀ ਡਾਊਨ ਪੇਮੈਂਟ ਚਾਹੀਦੀ?
ਇਹਦੇ ਵਾਸਤੇ ਭਾਜੀ 2 ਲੱਖ ਰੁਪਏ ਡਾਊਨ ਪੇਮੈਂਟ ਚਾਹੀਦੀ।
2 ਲੱਖ ਰੁਪਇਆ ਲੈ ਆਓ ਜੇ ਤੁਹਾਡੀ ਪ੍ਰੋਫਾਈਲ ਵਧੀਆ, ਬਾਕੀ ਸਾਰੀ ਲੋਨ ਹੋ ਜੂ। ਅੱਗੇ ਫੇਰ ਬਾਈ ਜੀ ਗ੍ਰੇ ਕਲਰ ਦੀ ਇਨੋਵਾ ਕ੍ਰਿਸਟਾ ਲਿਆਏ, ਦੱਸੋ ਵੀਰੇ।
ਇਹ ਭਾਜੀ 2022 ਮਾਡਲ ਹੈ, GX automatic ਚ। ਇਹ ਲਾਸਟ ਮਾਡਲ ਹੈ ਭਾਜੀ ਆਟੋਮੈਟਿਕ, ਇਸ ਤੋਂ ਬਾਅਦ ਆਈ ਨਹੀਂ।
ਆਈ ਨਹੀਂ ਹੈਗੀ, 2022 ਮਾਡਲ।
ਗੱਡੀ ਚੱਲੀ ਹੈ ਸਿਰਫ 65,000 ਕਿਲੋਮੀਟਰ, ਪੇਡ ਨੰਬਰ ਹੈ ਕਾਰ ਦਾ।
Owner first?
Owner first ਹੈ ਜੀ।
22 ਮਾਡਲ, 65,000 ਚੱਲੀ, GX automatic, ਪਹਿਲੇ ਨਾਂ ਦੀ ਕਾਰ, ਸਕ੍ਰੈਚਲੈਸ। ਤੇ ਅੰਦਰੋਂ ਦਿਖਾ ਮਿੱਤਰਾ। ਤੇ ਵੀਰੇ ਰੇਟ?
ਰੇਟ ਭਾਜੀ ਇਹਦਾ 20.5 ਲੱਖ ਰੁਪਏ।
20.5 ਲੱਖ?
ਹਾਂਜੀ।
ਮੌਕੇ ਤੇ ਹੋ ਜੂ ਮਾਣ ਤਾਣ, 2-2.5 ਲੱਖ ਰੁਪਇਆ ਲੈ ਆਓ ਡਾਊਨ ਪੇਮੈਂਟ ਦਾ। ਤੇ ਅੱਗੇ ਜਿਹੜੀ ਤੁਹਾਨੂੰ ਗੱਡੀ ਦਿਖਾਉਣੀ ਆ ਬਾਈ ਜੀ, ਇਹ ਵੀ Toyota ਦੀ ਬਹੁਤ ਗੱਡੀ ਵਿਕਦੀ ਆ ਤੇ ਬਹੁਤ ਵੀਰਾਂ ਦੀ ਚੁਆਇਸ ਆ ਕਿ ਅਸੀਂ ਗਲੈਂਜਾ ਕਾਰ ਲਈਏ, ਹਨਾ?
ਜੀ।
ਛੋਟੇ ਬਜਟ ਦੇ ਵਿੱਚ ਵਧੀਆ ਕਾਰ ਆ, ਦੱਸੋ ਵੀਰੇ ਇਹਦੇ ਬਾਰੇ।
ਇਹ ਭਾਜੀ ਗਲੈਂਜ਼ਾ 2024 ਮਾਡਲ ਹੈ ਜੀ।
ਠੀਕ ਹੈ।
ਜੀ ਮਾਡਲ ਹੈ, ਮੈਨੂਅਲ ਚ।
ਜੀ ਮੈਨੂਅਲ?
ਜੀ ਮੈਨੂਅਲ।
ਇਹ ਟੌਪ ਤੋਂ ਇੱਕ ਥੱਲੇ ਆ ਗਿਆ।
ਟੌਪ ਤੋਂ ਇੱਕ ਥੱਲੇ ਆ ਗਿਆ ਇਹ ਚ, ਪਰ ਫੀਚਰ ਤਕਰੀਬਨ ਸਾਰੇ ਹੀ ਆਉਂਦੇ ਆ।
ਮਤਲਬ ਸਭ ਤੋਂ ਵੱਧ ਵਿਕਣ ਵਾਲਾ ਵੇਰੀਐਂਟ?
ਸਭ ਤੋਂ ਵੱਧ ਵਿਕਣ ਵਾਲਾ ਵੇਰੀਐਂਟ ਇਹੀ ਹੈ, ਕਿਉਂਕਿ ਸਾਰੇ ਫੀਚਰ ਵੀ ਆ ਜਾਂਦੇ ਆ, ਹਰ ਇੱਕ ਚੀਜ਼ ਆ ਜਾਂਦੀ ਹੈ।
ਕੰਪਨੀ ਦੇ ਅਲੋਏ ਆ ਗਏ।
ਜੀ।
Keyless entry, push button start, ਸਾਰਾ ਕੁਝ ਹੀ ਆ ਜਾਂਦਾ।
ਸਾਰਾ ਕੁਝ ਹੀ ਆ ਜਾਂਦਾ ਜੀ।
ਲਓ ਜੀ, ਕਰੋ ਚੈੱਕ, ਸਕਰੀਨ ਵੀ ਆ ਗਈ ਬਈ, ਬੈਕ ਕੈਮਰਾ ਵਗੈਰਾ।
ਹਰ ਇੱਕ ਚੀਜ਼ ਆ ਜਾਂਦੀ ਹੈ।
ਮਾਡਲ ਕਿੰਨਾ ਕਿਹਾ?
2024 ਮਾਡਲ ਹੈ, 42,000 ਕਿਲੋਮੀਟਰ ਕਾਰ ਚੱਲੀ ਹੈ।
ਓਨਰ ਫਸਟ?
ਓਨਰ ਫਸਟ ਹੈ ਜੀ। Amritsar ਦਾ ਨੰਬਰ ਹੈ। ਇਹ ਕਾਰ ਆਪਾਂ ਦੇ ਦੇਣੀ ਹੈ ਭਾਜੀ, ਦੇਣ ਵਾਲਾ ਰੇਟ 7 ਲੱਖ ਰੁਪਏ ਦੀ ਕਾਰ ਦੇ ਦਾਂਗੇ।
7 ਲੱਖ ਦੀ ਗੱਡੀ ਮਿਲ ਜੂ ਬਾਈ ਜੀ, ਲੱਖ ਕੁ ਰੁਪਈਆ ਡਾਊਨ ਪੇਮੈਂਟ ਬਹੁਤ ਆ।
ਹਾਂਜੀ, ਬਹੁਤ ਹੈ।
ਬਾਕੀ ਹੋ ਜੂਗਾ ਲੋਨ। ਇਹਨਾਂ 'ਚ ਕੋਈ ਵੀ ਕਾਰ ਲੈਣੀ ਆ, ਤੁਸੀਂ ਆਉਣਾ Amritsar Castle Toyota utrust ਤੇ ਸਕਰੀਨ ਤੇ ਚੱਲਦੇ ਨੰਬਰਾਂ ਤੇ ਕੰਟੈਕਟ ਕਰ ਲਿਓ। ਤੇ ਵੀਰੇ, ਇੱਕ ਵਾਰੀ ਆਪਾਂ ਆਪਣੀ ਲੋਕੇਸ਼ਨ ਦੱਸ ਦਈਏ।
ਲੋਕੇਸ਼ਨ ਭਾਜੀ ਆਪਣਾ ਗੋਲਡਨ ਗੇਟ ਤੇ ਜਲੰਧਰ ਰੋਡ ਤੇ ਪੈਂਦੇ ਤੇ ਨਾਲ ਹੀ ਖੱਬੇ ਹੱਥ ਪਹਿਲਾ ਸ਼ੋਰੂਮ ਆਂਦਾ ਆਪਣਾ Castle Toyota utrust Amritsar.
ਬਿਲਕੁਲ, ਜਦੋਂ ਤੁਸੀਂ ਜਲੰਧਰ ਸਾਈਡ ਤੋਂ ਆਓਗੇ, ਸਾਹਮਣੇ ਗੋਲਡਨ ਗੇਟ ਆ ਗਿਆ ਤੇ ਉੱਥੋਂ ਯੂ ਟਰਨ ਲੈਣ ਸਾਰ ਹੀ ਖੱਬੇ ਹੱਥ ਮਤਲਬ ਤੁਹਾਨੂੰ ਦੂਰੋਂ ਹੀ ਦਿਖ ਜੂਗਾ।
U-turn ਲੈ ਕੇ। ਪਹਿਲਾ ਸ਼ੋਰੂਮ।
ਤੇ ਸਕਰੀਨ ਤੇ ਚੱਲਦੇ ਨੰਬਰ ਤੇ ਕਰ ਲਓ ਕਾਲ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।